ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਇੰਦੌਰ ਮੱਧ ਪ੍ਰਦੇਸ਼ ਵਿੱਚ ਲਗਾਤਾਰ ਇੱਕ ਮਹੀਨੇ ਤੋਂ ਮੀਂਹ ਪੈ ਰਿਹਾ ਵਾ ਤੇ ਟੈਂਪਰੇਚਰ ਲਗਭਗ 20, 22, 25 ਦੇ ਵਿੱਚ ਵਿੱਚ ਹੀ ਹੈ, ਇੰਨੀ ਠੰਡ ਆ। ਤੇ ਇੱਥੇ ਇੰਦੌਰ ਦੇ ਵਿੱਚ ਪਾਣੀ ਗਰਮ ਕਰਕੇ ਨਹਾਇਆ ਜਾਂਦਾ ਤੇ ਪੱਖੇ ਸਾਰੇ ਬੰਦ ਆ, ਕੂਲਰ ਬੰਦ ਆ, ਏਸੀ ਬੰਦ ਆ ਤੇ ਗਰਮ ਪਾਣੀ ਨਾਲ ਨਹਾਤਾ ਜਾਂਦਾ ਤੇ ਕੰਬਲਾਂ ਦੀ ਵਰਤੋਂ ਹੋ ਰਹੀ ਆ। ਬਹੁਤ ਠੰਡ ਆ, ਲਗਭਗ ਇੱਕ ਮਹੀਨੇ ਤੋਂ ਹੀ ਆ। ਤੇ ਇਹ ਜਿਹੜਾ ਮੌਸਮ ਆ, ਇਹ ਹਰ ਮਤਲਬ ਇੱਦਾਂ ਕਹਿ ਲਓ 15 ਜੂਨ ਤੋਂ ਸ਼ੁਰੂ ਹੋ ਜਾਂਦਾ ਵਾ। 15 ਜੂਨ ਤੋਂ ਜੂਨ, ਜੁਲਾਈ, ਅਗਸਤ, ਸਤੰਬਰ, ਫਿਰ ਅਗਾਂਹ ਤਾਂ ਵੈਸੇ ਵੀ ਕੁਦਰਤੀ ਤੌਰ 'ਤੇ ਠੰਡ ਆ ਜਾਂਦੀ ਹੈ। ਤੇ ਇੱਥੇ ਇਹੀ ਆ। ਔਰ ਇੰਦੌਰ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ, ਇੱਥੇ ਨਾ ਧੁੰਦ ਪੈਂਦੀ ਆ, ਨਾ ਗੜੇ ਆਉਂਦੇ ਆ। ਤੇ ਇਹ ਮੌਨਸੂਨ ਜਿਹੜਾ ਬਹੁਤ ਖੂਬਸੂਰਤ ਆ। ਤੁਸੀਂ ਵੀ ਆਨੰਦ ਮਾਣੋ।